ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਬਠਿੰਡਾ ਜ਼ਿਲ੍ਹੇ ਦੇ ਅੰਦਰ ਚਲਾਏ ਜਾ ਰਹੇ ਇੱਕ ਨਜਾਇਜ਼ ਨਸ਼ਾ ਛਡਾਊ ਕੇਂਦਰ ਦੇ ਉੱਤੇ ਵੱਡੀ ਕਾਰਵਾਈ। ਡੀਸੀ ਦੇ ਹੁਕਮਾਂ ਦੇ ਉੱਤੇ ਅੱਜ ਇੱਕ ਬਣਾਈ ਗਈ ਟੀਮ ਅਤੇ ਇੱਕ ਨਸ਼ਾ ਛਡਾਊ ਕੇਂਦਰ ਤੇ ਕੀਤੀ ਗਈ ਰੇਡ। ਮਾਮਲਾ ਬਠਿੰਡਾ ਦੇ ਪਿੰਡ ਬੁਢਲਾਡੇ ਵਾਲਾ ਦਾ। ਬਠਿੰਡਾ ਜ਼ਿਲ੍ਹੇ ਦੇ ਪਿੰਡ ਬ- ਬੁਢਲਾਡੇ ਵਾਲਾ ਵਿਖੇ ਇੱਕ ਨਜਾਇਜ਼ ਤੌਰ ਤੇ ਇਹਨਾਂ ਜਿਹੜਾ ਨਸ਼ਾ ਛਡਾਊ ਕੇਂਦਰ ਹੈ, ਉਹ ਇੱਥੇ ਚਲਾਇਆ ਜਾ ਰਿਹਾ ਸੀ ਤੇ ਜਿੱਥੇ ਇਸ ਦੇ ਵਿੱਚ ਦਾਖਲ ਮਰੀਜ਼ਾਂ ਦੀ ਇਹਨਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ, ਉੱਥੇ ਨਾਲ ਨਾਲ ਇਹਨਾਂ ਵੱਲੋਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਨੇ, ਉਹ ਵੀ ਇਸ ਦੇ ਵਿੱਚ ਦਿੱਤੀਆਂ ਜਾ ਰਹੀਆਂ ਹਨ। ਜਿੱਥੇ ਇੱਕ ਪਾਸੇ ਇਹਨਾਂ ਵੱਲੋਂ ਨਸ਼ਾ ਛਡਾਊ ਕੇਂਦਰ ਦਾ ਨਾਮ ਦਿੱਤਾ ਗਿਆ ਅਤੇ ਦੂਜੇ ਪਾਸੇ ਇਸ ਸੈਂਟਰ ਦੇ ਅੰਦਰ ਜਿਹੜੀਆਂ ਨੇ ਉਹ ਨਸ਼ੇ ਵਾਲੀਆਂ ਗੋਲੀਆਂ ਵੀ ਇੱਥੇ ਆਪਣਾ ਇੱਥੇ ਅਧਿਕਾਰੀਆਂ ਨੂੰ ਇਹ ਇਹ ਜਿਹੜੀਆਂ ਗੋਲੀਆਂ ਨੇ ਪ੍ਰਾਪਤ ਹੋਈਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਾਇਬ ਤਹਿਸੀਲਦਾਰ ਨੇ ਅਮ, ਅ, ਸਾਡੇ ਨਾਲ ਗੱਲ ਸਾਂਝੀ ਕੀਤੀ। ਉਹਨਾਂ ਕਿਹਾ ਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਦੇ ਉੱਤੇ ਇੱਕ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਦੇ ਆਧਾਰ ਤੇ ਇੱਕ ਸਾਡੇ ਵੱਲੋਂ ਟੀਮ ਜਿਹੜੀ ਹੈ ਉਹ ਗਠਿਤ ਕੀਤੀ ਗਈ ਸੀ, ਜਿਸ ਦੇ ਵਿੱਚ ਰੈੱਡ ਕਰਾਸ ਦੀ ਟੀਮ ਅਤੇ ਬਠਿੰਡਾ ਸਿਵਲ ਹਸਪਤਾਲ ਦੇ ਅਧਿਕਾਰੀ ਡਾਕਟਰ ਅਤੇ ਨਾਲ ਨਾਲ ਆਪਣਾ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਇਸ ਦੇ ਵਿੱਚ ਸ਼ਾਮਲ ਸੀ। ਜਦ ਟੀਮ ਨੇ ਜਾ ਕੇ ਇੱਥੇ ਦੇਖਿਆ ਗਿਆ ਤੇ ਇਸ ਦੇ ਅੰਦਰ ਜਿਹੜੇ ਨੇ ਅਠੱਤੀ ਮਰੀਜ਼ ਸੀ ਜਿਹੜੇ ਉਹ ਇਸ ਦੇ ਅੰਦਰ ਦਾਖਲ ਸੀ, ਜੋ ਇੱਥੇ ਨਸ਼ਾ ਛੱਡਣ ਦੇ ਲਈ ਆਏ ਹੋਏ ਸੀ ਤੇ ਇਹਨਾਂ ਤੋਂ ਇੱਕ ਮਰੀਜ਼ ਤੋਂ ਦਸ ਹਜ਼ਾਰ ਰੁਪਈਆ ਲਿਆ ਜਾ ਰਿਹਾ ਸੀ, ਪਰ ਇਸ ਸੈਂਟਰ ਦੇ ਕੋਲ ਕੋਈ ਲਾਇਸੈਂਸ ਨਹੀਂ ਸੀ ਤੇ ਨਸ਼ਾ ਛਡਾਉਣ ਦੇ ਨਾਂ ਤੇ ਇਹਨਾਂ ਵੱਲੋਂ ਨਾਲ ਨਸ਼ੇ ਦੀਆਂ ਗੋਲੀਆਂ ਵੀ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਸਨ, ਜਿਸ ਨੂੰ ਲੈ ਕੇ ਕਾਰਵਾਈ ਕਰਦੇ ਹੋਏ ਜਿਹੜੇ ਇਸ ਦੇ ਅੰਦਰ ਦਾਖਲ ਅਠੱਤੀ ਮਰੀਜ਼ ਸਨ, ਉਹਨਾਂ ਨੂੰ ਤਾਂ ਜੋ ਸਰਕਾਰੀ ਨਸ਼ਾ ਛਡਾਊ ਕੇਂਦਰ ਆ ਉਸ ਦੇ ਅੰਦਰ ਸ਼ਿਫਟ ਕਰਦਾ ਆਪਣਾ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਆਪਣਾ ਡਾਕਟਰ ਔਰਨ ਵੱਲੋਂ ਉੱਥੇ ਆਪਣਾ ਇਹਨਾਂ ਦਾ ਕੀਤਾ ਜਾਵੇਗਾ ਅਤੇ ਇਹਨਾਂ ਨੂੰ ਸਾਰਾ ਕੁਛ ਫ੍ਰੀ ਉੱਥੇ ਮਿਲੇਗਾ। ਅਤੇ ਦੂਜੇ ਪਾਸੇ ਜਿਹੜੇ ਇਸ ਆਪਣਾ ਇਸ ਜਿਹੜੇ ਸੈਂਟਰ ਦੇ ਸੰਚਾਲਕ ਸਨ, ਉਸ ਦੇ ਸਮੇਤ ਦੋਵਾਂ 'ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਆਪਣਾ ਕੀਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਬੁਢਲਾਡੇ ਵਾਲਾ ਦੀਆਂ ਇਹ ਸਾਰੀਆਂ ਤਸਵੀਰਾਂ ਨੇ ਬਹਿਮਣ ਦੀਵਾਨੇ ਦੇ ਨਾਲ, ਜਿੱਥੇ ਇੱਕ ਨਜਾਇਜ਼ ਤੌਰ ਤੇ ਜੋ ਅਨਲੀਗਲ ਸੀ ਨਸ਼ਾ ਛਡਾਊ ਕੇਂਦਰ ਉਹ ਚਲਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ, ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਇੱਕ ਰੇਡ ਕੀਤੀ ਗਈ, ਜਿਸ ਦੀ ਅ- ਅਗਵਾਈ ਨਾਇਬ ਤਹਿਸੀਲਦਾਰ ਵੱਲੋਂ ਇਹਦੀ ਆਪਣਾ ਕੀਤੀ ਗਈ ਅਤੇ ਇੱਥੋਂ ਅਠੱਤੀ ਜਿਹੜੇ ਮਰੀਜ਼ ਸੀਗੇ, ਜਿਹੜੇ ਇਸ ਦੇ ਅੰਦਰ ਨਸ਼ਾ ਛੱਡਣ ਦੇ ਲਈ ਆਏ ਹੋਏ ਸੀ, ਉਹਨਾਂ ਨੂੰ ਅ, ਅ, ਆਪਣੇ ਨਾਲ ਲੈ ਕੇ ਸਰਕਾਰੀ ਆ- ਜੋ ਹਸਪਤਾਲ ਦੇ ਅੰਦਰ ਇੱਕ ਨਸ਼ਾ ਛਡਾਊ ਕੇਂਦਰ ਹੈ, ਉਸ ਦੇ ਅੰਦਰ ਹੁਣ ਇਹਨਾਂ ਨੂੰ ਆਪਣਾ ਦਾਖਲ ਕੀਤਾ ਗਿਆ ਤੇ ਉੱਥੇ ਇਹਨਾਂ ਦਾ ਇਲਾਜ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਬੁਢਲਾਡੇ ਵਾਲਾ ਦੀਆਂ ਇਹ ਨਸ਼ਾ ਇੱਕ ਜੋ ਨਜਾਇਜ਼ ਨਸ਼ਾ ਛਡਾਊ ਕੇਂਦਰ ਸੀਗਾ, ਉਸ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਰੇਡ ਕੀਤੀ ਹੈ ਅਤੇ ਉਸ ਦੇ ਅੰਦਰ ਅਠੱਤੀ ਜਿਹੜੇ ਮਰੀਜ਼ ਸੀ ਉਹ ਸਰਕਾਰੀ ਹਸਪਤਾਲ ਦੇ ਅੰਦਰ ਜੋ ਜੋ ਸਰਕਾਰੀ ਨਸ਼ਾ ਛਡਾਊ ਕੇਂਦਰ ਉਸ ਦੇ ਅੰਦਰ ਦਾਖਲ ਕੀਤੇ ਗਏ ਅਤੇ ਦੋ ਤੇ ਮਾਮਲਾ ਦਰਜ ਕਰਕੇ ਇੱਕ ਨੂੰ ਇਹਨਾਂ ਵੱਲੋਂ ਆਪਣਾ ਆਪਣਾ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਨਸ਼ਾ ਛਡਾਊ ਇਸ ਆਪਣਾ ਕੇਂਦਰ ਦੇ ਅੰਦਰ ਜਿਹੜੀਆਂ ਨੇ ਉਹ ਨਸ਼ੇ ਵਾਲੀਆਂ ਗੋਲੀਆਂ ਹੀ ਦਿੱਤੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਡਰੱਗ ਆਪਣਾ ਇੰਸਪੈਕਟਰ ਦਾ ਕਹਿਣਾ ਹੈ ਕਿ ਇੱਥੋਂ ਕੁਝ ਨਸ਼ੀਲੀਆਂ ਜਿਹੜੀਆਂ ਆਪਾਂ ਨਸ਼ਾ ਛੱਡਣ ਵਾਲੀਆਂ ਗੋਲੀਆਂ ਸਨ, ਉਹ ਇੱਥੇ ਜੋ ਇਹਦੇ ਅੰਦਰ ਮਿਲੀਆਂ ਹਨ, ਉਹ ਨਸ਼ੇ ਵਾਲੀਆਂ ਗੋਲੀਆਂ ਮਿਲੀਆਂ ਇਸ ਦੇ ਵਿੱਚ ਆਪਣਾ ਪਾਈਆਂ ਗਈਆਂ ਹਨ, ਜਿਸ ਦੇ ਆਧਾਰ 'ਤੇ ਹੁਣ ਇਹਨਾਂ 'ਤੇ ਐਨ ਡੀ ਪੀ ਐਸ ਇਸ ਐਕਟ ਦਾ ਮਾਮਲਾ ਵੀ ਇਹਨਾਂ 'ਤੇ ਦਰਜ ਹੋਵੇਗਾ। ਅਤੇ ਹੁਣ ਇਸ ਸੰਬੰਧੀ ਦੇਖਣਾ ਇਹ ਹੋਵੇਗਾ ਕਿ ਜਿਹੜਾ ਇਸ ਸੈਂਟਰ ਦਾ ਮੁੱਖ ਸੰਚਾਲਕ ਸੀ, ਉਸ ਦੀ ਆਪਣਾ ਗ੍ਰਿਫਤਾਰੀ ਕਦੋਂ ਹੁੰਦੀ ਹੈ। ਲੇਕਿਨ ਜੋ ਇਸ ਨੂੰ ਇੱਕ ਵਾਰੀ ਇਸ ਸੈਂਟਰ ਦੀ ਦੇਖ ਰੇਖ ਕਰ ਰਿਹਾ ਸੀ, ਉਸ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੋ ਇਸ ਸੈਂਟਰ ਦਾ ਮਾਲਕ ਹੈ, ਉਸ ਦੀ ਗ੍ਰਿਫਤਾਰੀ ਹਜੇ ਤੱਕ ਬਾਕੀ ਹੈ। ਦੋ 'ਤੇ ਥਾਣਾ ਸਦਰ ਵਿਖੇ ਮਾਮਲਾ ਦਰਜ ਆਪਣਾ ਕੀਤਾ ਗਿਆ ਹੈ ਅਤੇ ਇੱਕ ਨੂੰ ਆਪਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਕੀ ਹੋਇਆ ਕਿ ਕਿਵੇਂ ਕੁੱਟਮਾਰ ਕਰਦੇ, ਕੀ ਕਰਦੇ ਆ ਸੈਂਟਰ ਦੇ ਵਿੱਚ ਜਿੱਥੇ ਰੱਖਿਆ ਹੋਇਆ?
ਇਹ ਐਕਚੁਅਲੀ ਆਇਆ ਹੋਈ ਜੀ ਮੇਰੇ ਨਾਲ ਜੀ ਗੱਲ। ਮੈਂ ਨਾ ਜੀ ਦਾਰੂ ਪੀਂਦਾ ਹੁੰਦਾ ਸੀ ਮਾੜੀ ਮੋਟੀ ਘਰੇ ਜੀ, ਤੇ ਮੈਂ ਦਾਰੂ ਪੀਂਦਾ ਸੀਗਾ ਮਾੜੀ ਮੋਟੀ ਘਰੇ ਜੀ, ਤੇ ਮੇਰੇ ਡੈਡੀ ਤੇ ਕੈਂਸਰ ਹੋ ਗਿਆ ਜੀ। ਜਦੋਂ ਕੈਂਸਰ ਸੀ ਪੀਜੀਆਈ ਚ ਅੱਠ ਨੌ ਮਹੀਨੇ ਰੱਖਿਆ ਜੀ ਉਹਨੂੰ, ਉਹਦੀ ਡੈਥ ਹੋ ਗਈ। ਅਸੀਂ ਘਰੋਂ ਜਿਸ ਕਾਰਨ ਨੂੰ ਪਤਾ ਮੈਂ ਬਹੁਤ ਕੰਮ ਹਾਂਜੀ, ਇਹ ਬਹੁਤ ਕੁੱਟਮਾਰ ਕਰਦੇ ਆ।
ਤੇ ਸੈਂਟਰ ਦੇ ਵਿੱਚ ਤੁਹਾਡੇ ਨਾਲ ਕਿਵੇਂ ਕਰਦੇ ਨੇ, ਮੈਨੂੰ ਇਹ ਦੱਸੋ।
ਜਦੋਂ ਕੋਈ ਰੌਲਾ ਰੂਲਾ ਪਾਉਂਦੇ ਆ ਜੀ, ਉਦੋਂ ਇਹ ਸਾਰੇ ਸੱਟ ਲੈਂਦੇ ਆ, ਚੱਪਲਾਂ ਨਾਲ ਕੁੱਟਦੇ ਆ ਜੀ।
ਹੂੰ ਹੂੰ ਹੂੰ।
ਤੇ ਮੰਨ ਕੇ ਚੱਲੋ ਉਦੋਂ ਬਾਅਦ ਮੈਂ ਜੋ ਦਾਰੂ ਵੀ ਪੀਣ ਲੱਗ ਪਿਆ ਜੀ, ਫਿਰ ਮੇਰੇ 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 ਸਿਰ ਪੈਸਾ ਹੋ ਗਿਆ ਜੀ। ਮੈਂ ਆਪਦੀ ਕੁੜੀਆਂ ਨੂੰ ਮੰਨ ਕੇ ਚਲੋ, ਮੈਂ ਸੱਚੀ ਗੱਲ ਹੀ ਦੱਸਦਾ ਜੀ, ਹੁਣ ਝੂਠ ਨਹੀਂ ਮੈਂ ਦੱਸਦਾ ਜੀ। ਤੇ ਜਦੋਂ ਮੈਂ ਮੰਨ ਕੇ ਚੱਲ ਉਹਨੂੰ
ਨਹੀਂ, ਨਿੱਜੀ ਗੱਲਾਂ ਨੂੰ ਛੱਡੋ, ਤੁਸੀਂ ਕੁੱਟਮਾਰ ਕਿਵੇਂ ਕਰਦੇ ਨੇ ਸੈਂਟਰ 'ਚ ਕਿ ਕਿਵੇਂ ਕਿਉਂ ਕਿਉਂ ਕੁੱਟਦੇ ਨੇ?
ਵੀ ਚੱਪਲਾਂ ਨਾਲ ਕੁੱਟਦੇ ਆ ਜੀ, ਚੱਪਲਾਂ ਨਾਲ ਜੀ। ਇਹ ਇਹ ਜਦੋਂ ਕੋਈ ਮਾੜਾ ਮੋਟਾ ਜੇ ਕੋਈ ਮੰਨ ਕੇ ਚੱਲ ਵੀ ਉੱਚੀ ਬੋਲਦਾ ਜਾਂ ਕੋਈ ਮਾੜਾ ਮੋਟਾ ਕੋਈ, ਜਿਵੇਂ ਉਹ ਦੋ ਬੰਦੇ ਬੈਠੇ ਆ ਜੀ, ਜੇ ਕੋਈ ਸੰਤਾਂ ਨੂੰ ਬੰਦਾ ਮਿਲਣ ਜਾਂਦਾ ਉਧਰ ਜੀ ਵੀ ਮੈਂ ਸੰਤਾਂ ਨੂੰ ਮਿਲਣਾ ਹੈ, ਤਾਂ ਉਹ ਦੋ ਬੰਦੇ ਨਹੀਂ ਮਿਲਣ ਦਿੰਦੇ ਸੰਤਾਂ ਨੂੰ ਜੀ।
ਕਿਉਂ ਕੁੱਟਦੇ, ਕਿਉਂ ਨੇ?
ਸੰਤ ਮੇਰੇ ਕੋਲ ਤੜਕੇ ਆਏ ਆ।
ਦੇਖ ਰੇਖ ਕਿਵੇਂ ਹੁੰਦੀ ਹੈ ਸੈਂਟਰ ਦੇ ਵਿੱਚ? ਦੇਖ ਰੇਖ ਕਰਦੇ ਹੋ ਮਾੜੀ ਮੋਟੀ?
ਦੇਖ ਰੇਖ ਤਾਂ ਰੋਟੀ ਟੁੱਕ ਤਾਂ ਚੰਗਾ ਜੀ, ਇੱਥੇ ਕੋਈ ਆਏ ਤਾਂ ਕੋਈ ਚੱਕਰ ਨਹੀਂ।
ਕਿੰਨੇ ਪੈਸੇ ਲੈਂਦੇ ਮਹੀਨੇ ਦੇ?
ਮਹੀਨੇ ਦਾ ਸਾਥੋਂ ਇਹਨਾਂ ਨੇ ਅੱਠ ਹਜ਼ਾਰ ਰੁਪਏ ਲਿਆ ਜੀ, ਅੱਠ ਹਜ਼ਾਰ ਰੁਪਏ ਮਹੀਨੇ ਦਾ ਜੀ।
ਅੱਠ ਹਜ਼ਾਰ ਰੁਪਏ।
ਹਾਂਜੀ।
ਕਿੰਨੇ ਕੁ ਲੋਕ ਹੋਰ ਤੁਹਾਡੇ ਨਾਲ ਨਸ਼ਾ ਛੱਡ ਰਹੇ, ਕਿੰਨੇ ਕੁ ਹੋਰ ਨੇ?
ਵੀ ਆ ਸਾਰੇ ਆ ਭਰੇ ਹੀ ਪਿਆ ਨਸ਼ਿਆਂ ਨਾਲ, ਵੇਖ ਲਓ ਜੀ। ਇਹਦੇ ਵਿੱਚ ਜੇ ਇੱਕ ਕਮਰੇ 'ਚ ਬਾਰਾਂ ਜਾਣੇ ਮੰਨ ਕੇ ਚੱਲ ਹੈਗੇ ਆ ਦੂਜਾ ਨਸ਼ੇ ਵਾਲੇ ਜੀ, ਤਾਂ ਨੌ ਚਿੱਟੇ ਵਾਲੇ ਆ, ਤਿੰਨ ਦਾਰੂ ਵਾਲੇ ਆ ਜੀ।
ਤੁਹਾਨੂੰ ਪਤਾ ਵੀ ਨਹੀਂ ਇਸ ਤੌਰ ਤੇ ਸੈਂਟਰ ਬਣਾਇਆ ਹੋਇਆ, ਸਮਾਨ ਤਾਂ ਨਹੀਂ ਇਹਨਾਂ ਕੋਲੇ ਤਾਂ।
ਤੇ ਮਾਰਤ ਜੋ ਜਦੋਂ ਮੈਨੇ ਅਸ- ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ ਜੀ। ਇੱਕ ਦਿਨ ਇਹਨੂੰ ਇਹ ਵੀ ਇੱਕ ਗੱਲ ਕਹੀ, ਮੈਂ ਤੁਹਾਡਾ ਆਰਟੀਆਈ ਤੋਂ ਚੈੱਕ ਕਰਾਉਂਗਾ। ਕਹਿੰਦੇ ਕੋਈ ਨਹੀਂ, ਤੇਰਾ ਰਾਤ ਨੂੰ ਕਰਾਂਗੇ ਚੱਪਲਾਂ ਨਾਲ।
ਹੂੰ, ਕੁੱਟਮਾਰ ਕਰਦੇ ਆ।
ਹਾਂਜੀ।
ਹੂੰ, ਕਿੰਨਾ ਚਿਰ ਕੁੱਟਮਾਰ ਕਰਦੇ ਨੇ?
ਚਲੋ ਇਹਨਾਂ ਇਹਨਾਂ ਨੂੰ ਅੱਜ ਮੈਨੂੰ ਅੱਜ ਚੌਦਵਾਂ ਪੰਦਰਵਾਂ ਦਿਨ ਆ, ਮੈਨੂੰ ਤਿੰਨ ਚਾਰ ਚਾਰ ਪੰਜ ਵਾਰੀ ਕੁੱਟਤਾ ਇਹਨਾਂ ਨੇ ਜੀ। ਅੱਜ ਵੀ ਮੈਨੂੰ ਕਹਿੰਦੇ ਮੈਨੂੰ ਕੁੱਟਣੀ ਅੱਜ ਵੀ ਹੱਥ ਨੇ ਜੀ ਇਹ।
ਚਲੋ ਚਲੋ, ਭਾਵ ਚਲਾਓ, ਕੋਈ ਗੱਲ ਨਹੀਂ।
ਹਾਂਜੀ, ਮੈਨੂੰ ਅੱਜ ਵੀ ਕੁੱਟਣੀ ਹੈ ਜੀ।
ਹੂੰ
ਤੁਸੀਂ ਲਾ ਲਈ ਵੇਖ ਲਓ, ਭਾਵੇਂ ਤੁਸੀਂ ਆ ਜਿਓ ਹੱਥ ਨੇ ਇੱਥੇ ਹੀ।
ਹੂੰ ਹੂੰ
ਉਹ ਮੇਰੇ ਪਿੰਡ ਵਾਲੇ ਤਾਂ ਬੰਦੇ ਨੇ ਹੁਣੀ ਕਹਤਾ ਜੀ, ਕਹਿੰਦਾ ਬਸ ਤੈਨੂੰ ਕਹਿੰਦਾ ਹਫਤੇ ਨੇ ਇਹਨਾਂ ਨੂੰ ਜਾਣ ਦੇ ਗਿਆ ਨਾ, ਤੇਰਾ ਬਾਅਦ ਚ ਪਾਉਣਾ ਭੰਗੜਾ ਸੀਗਾ।
ਹੂੰ ਹੂੰ ਬਾਕੀਆਂ ਦੀ ਵੀ ਕੁੱਟਮਾਰ ਨਹੀਂ ਕਰਦੇ ਫਿਰ ਕੀ ਕਰਦੇ
ਹਾਂ, ਜਿਹੜਾ ਕੋਈ ਰੌਲਾ ਪਾਉਂਦਾ ਉਹ ਹੀ ਭੜਕਾਉਂਦੇ ਆ ਜੀ ਇਹ।
ਅੱਛਾ।
ਜਾਂ ਜਿਹੜਾ ਕੋਈ ਬੋਲਦਾ ਮਾੜਾ ਮੋਟਾ ਇਹਨਾਂ ਅੱਗੇ ਜੀ, ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਜੀ।
ਹਾਂ।
ਉਹ ਬੋਲਣ ਤਾਂ ਕਿਸੇ ਨੂੰ ਦਿੰਦੇ ਹੀ ਨਹੀਂ ਜੀ।
ਗੁੰਡਾਗਰਦੀ ਪੂਰੀ ਕਰਦੇ ਸੀ?
ਪੂਰੀ ਜੀ ਪੂਰੀ। ਜਿਹੜੇ ਆਹ ਮੁੰਡੇ ਆ ਡੌਲਿਆਂ ਨੇ ਮੋਟੇ ਜਿੰਨਾ ਜਿਹੜੇ ਰੱਖੇ ਆ ਜੀ, ਇਹ ਸਾਰੇ ਮੁੰਡੇ ਬਾਹਰੋਂ ਚੱਕ ਕੇ ਲਿਆਉਂਦੇ ਆ ਜੀ।
ਹਾਂ।
ਇਹ ਹੀ ਮੁੰਡੇ ਕੁੱਟਦੇ ਆ ਜੀ।
ਜ਼ਬਰਦਸਤੀ ਰੱਖਦੇ ਮਤਲਬ ਕਿ ਇਹਦੇ ਘਰ ਦੇ ਨਾਲ ਕਹਿੰਦਾ?
ਹਾਂਜੀ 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 ਹਾਂਜੀ। ਇਹਨਾਂ ਜੀ ਸਾਡੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਚਿੱਟਾ ਜੀ, ਸਾਡਾ ਇੱਕ ਰਿਸ਼ਤੇਦਾਰ ਮੁੰਡਾ ਚਿੱਟਾ ਲਾਉਂਦਾ ਸੀਗਾ ਜੀ, ਉਹ ਛੱਡ ਛੁੱਟ ਗਿਆ ਜੀ, ਉੱਥੋਂ ਭੱਜ ਭੁੱਜ ਗਿਆ। ਹੋਰ ਇਹ ਹੁਣ ਮੰਨ ਕੇ ਚੱਲ ਬਾਣਾ ਬੂਣਾ ਪਾ ਕੇ ਹੋਰ ਗੋਲੀਆਂ ਗੱਪੇ ਖਾਣ ਲੱਗ ਪਿਆ ਜੀ ਸਾਰਾ।
ਦਵਾਈ ਵੀ ਤਾਂ ਠੀਕ ਦਿੰਦੇ ਫਿਰ?
ਦਵਾਈ ਦਵੂਈ ਤਾਂ ਜੀ ਬਸ ਵੈਸੀ ਵੈਸੀ ਹੈ ਜੀ।
ਦਿੰਦੇ ਦਿੰਦੇ ਕੀ ਗੋਲੀ ਦਿੰਦੇ ਜੀ ਵਾਲੀ ਕੀ ਦਿੰਦੇ?
ਬਸ ਗੋਲੀ ਗੋਲੀਆਂ ਦਿੰਦੇ ਆ ਜੀ।
ਠੀਕ ਹੈ।
ਹਾਂਜੀ, ਪਰ ਨਸ਼ੇ ਪੱਤੇ ਵਾਲੀਆਂ ਗੋਲੀਆਂ। ਮੇਰੇ ਮੂੰਹ ਤਾਂ ਨੀਂਦ ਆਉਂਦੀ ਨਹੀਂ ਰਾਤ। ਤੁਸੀਂ ਐ ਕਰੋ ਜੀ, ਤੁਸੀਂ ਪੱਤਰਕਾਰ ਹੋ ਜੀ, ਤੁਸੀਂ ਸਾਰੀ ਰਾਤ ਇੱਥੇ ਬਹਿ ਜਾਓ, ਮੈਨੂੰ ਕੁਛ ਨਾ ਦਿਓ ਹੱਥ ਨੇ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਜੀ। ਤੇ ਮੈਂ ਜਦੋਂ ਇਹਨਾਂ ਤੋਂ ਕੁਛ ਲੈ ਲੈਣਾ, ਮੈਨੂੰ ਤੜਕੇ ਪਤਾ ਲੱਗਦਾ ਜੀ।
ਅੱਛਾ, ਠੀਕ।
ਇਹਨਾਂ ਗੋਲੀਆਂ ਨੂੰ ਟੁੱਟਦੀ।
ਅੱਜ ਕੁਝ ਨਹੀਂ ਹੁੰਦਾ, ਜਿੱਦਾਂ ਅੱਜ ਕੁਝ ਨਹੀਂ ਹੁੰਦਾ।
ਇਹ ਮੈਨੂੰ ਕੁੱਟਣ ਗਿਆ ਜਨਾਬ ਜੀ, ਹੱਥ ਨਾਲ ਤੁਸੀਂ ਤੁਸੀਂ ਗੱਲ ਮਾਰੋ ਨਾ ਜੀ। ਮੈਨੂੰ ਮੈਂ ਕਿਹਾ ਮੈਂ ਕਿਆ ਕਰ ਮੇਰੇ ਵੀ ਤੇਰੇ ਪੁੱਤਰ ਨਾਲ ਨਹੀਂ ਮਾਰ ਦੇਣਗੇ। ਮੁੰਡਾ ਮੈਂ ਨੰਬਰ ਦੇ ਦੇਣਾ ਮੇਰੀ ਮਾਤਾ ਦਾ ਤੁਹਾਨੂੰ, ਮੇਰੇ ਮੁੰਡੇ ਦਾ ਨੰਬਰ ਦੇ ਦੇਣਾ ਜੀ। ਮੇਰੀ ਮਾਤਾ ਦਾ ਨੰਬਰ ਲੈ ਕੇ ਦੱਸ ਦਿੱਤਾ ਸੀਗਾ।
ਕੋਈ ਨਹੀਂ, ਕਰ ਲੈਣੇ, ਕਰ ਲੈਣੇ।
ਗੱਲ ਗੁੱਲ ਕਰਾਉਂਦੇ ਘਰ ਦੇ ਨਾਲ ਗੱਲ?
ਨਾ ਜੀ, ਕੋਈ ਕਿੱਥੇ ਨਹੀਂ ਕੁੱਟਦੇ ਆ ਜੀ, ਤੇ ਮੋਬਾਈਲ ਵੀ ਕਿਸੇ ਕੋਲ ਮਿਲ ਜੇ ਤਾਂ ਵੀ ਕੁੱਟਦੇ ਆ ਜੀ। ਘਰ ਦੇ ਕੀ ਨਾ ਗੱਲ ਕਰਾਉਂਦੀ ਨਹੀਂ, ਘਰ ਦੇ ਨਾਲ ਗੱਲ ਕਿਸੇ ਨਾਲ ਦੀ ਇਹ। ਘਰ ਦਾ ਵੀ ਇੱਕ ਦੋ ਮੁੰਡਿਆਂ ਦੇ ਇੱਥੇ ਭੋਗ ਪੈਣੇ ਸੀਗੇ, ਪਿਓ ਫੋਨ ਤਾਂ ਵੀ ਨਹੀਂ ਲੈ ਲੁੱਕ ਗਏ ਜੀ ਇਹ।
ਹਾਂਜੀ, ਕੀ ਨਾਂ ਤੁਹਾਡਾ?
ਭਾਰਤ ਸਿੰਘ।
ਤੁਸੀਂ ਓਨਰ ਹੋ, ਇੱਥੇ ਚਲਾ ਰਹੇ ਹੋ ਸੈਂਟਰ?
ਹਾਂਜੀ।
ਕੀ ਕੁਝ ਬਰਾਮਦ ਹੋਇਆ ਇੱਥੇ, ਰੇਡ ਕੀਤੀ ਹੈ ਟੀਮ ਨੇ ਆ ਕੇ?
ਰੇਡ ਆਹ ਪੇਸ਼ੈਂਟ ਹੀ ਆਈ, ਹੋਰ ਤਾਂ ਕੋਈ ਨਹੀਂ ਬਰਾਮਦ।
ਕਿੰਨੇ ਪੇਸ਼ੈਂਟ?
ਅਠੱਤੀ ਪੇਸ਼ੈਂਟ ਹੈ ਜੀ।
ਲਾਇਸੈਂਸ ਤੋਂ ਬਿਨਾਂ ਕਿਉਂ ਚਲਾ ਰਹੇ ਸੀ?
ਉਹ ਮੈਨੂੰ ਇਹ ਤੋਂ ਮੋਹਿਤ ਬਾਂਸਲ ਨੂੰ ਪਤਾ ਹੈ। ਜਿਹੜੀ ਮੈਂ ਤੁਹਾਨੂੰ ਅੱਗੇ ਵੀ ਗੱਲ ਇਹੋ ਕਹੀ ਆ ਵੀ ਸਾਨੂੰ ਲੈਟਰ ਮਿਲਿਆ ਸੀ, ਅਪਲਾਈ ਕੀਤਾ ਹੋਇਆ ਸੀ ਬੰਨਾ, ਕਹਿੰਦੇ ਆਪਾਂ ਚਲਾ ਸਕਦੇ ਆ, ਕੋਈ ਨਹੀਂ, ਇਸ ਕਰਕੇ ਚਲਾਓ।
ਗਲਤੀ ਮੰਨਦੇ ਵੀ ਗਲਤੀ ਹੈ, ਕਾਨੂੰਨ ਹੱਥ 'ਚ ਲਿਆ ਤੁਸੀਂ?
ਹਾਂ ਜੀ, ਉਹ ਤਾਂ ਹੈਗਾ, ਜਿਹੜੀ ਗਲਤੀ ਆ, ਮੰਨ ਲਓ ਲਾਇਸੈਂਸ ਜੇ ਨਹੀਂ ਸੀ ਚਲਾ ਸਕਦੇ, ਗਲਤ ਆ ਹਨਾ, ਨਹੀਂ ਸੀ ਕਰਨਾ ਚਾਹੀਦਾ।
ਕਿੰਨੇ ਪੈਸੇ ਚਾਰਜ ਕਰ ਰਹੇ ਹੋ?
ਦਸ ਹਜ਼ਾਰ ਰੁਪਏ, ਹਾਂ।
ਕੌਂਸਲ ਡਰੱਗ ਇੰਸਪੈਕਟਰ ਬਠਿੰਡਾ ਜੀ।
ਸਰ, ਕਿਸ ਤਰ੍ਹਾਂ ਦੀ ਬਰਾਮਦੀ ਇੱਥੋਂ ਹੋਈ ਹੈ, ਕਿਸ ਤਰ੍ਹਾਂ ਦੀ ਮੈਡੀਸਨ ਸੀਗੀ ਔਰ ਕਿੱਡੀ ਕੁ ਲਾਪਰਵਾਹੀ ਹੈ?
ਇੱਥੇ ਅਸੀਂ ਆ ਕੇ ਜਦੋਂ ਦੇਖਿਆ ਤਾਂ ਇਹਨਾਂ ਕੋਲ ਕੋਈ ਨਾ ਤਾਂ ਰੀਹੈਬਿਲਿਟੇਸ਼ਨ ਦਾ ਸੈਂਟਰ ਦਾ ਲਾਇਸੈਂਸ ਸੀਗਾ, ਨਾ ਹੀ ਸਾਡਾ ਕੋਈ ਡਰੱਗ ਲਾਇਸੈਂਸ ਸੀਗਾ। ਸਾਨੂੰ ਇੱਥੇ ਜਿਹੜੀਆਂ ਕੁਝ ਦਵਾਈਆਂ ਨਸ਼ੇ ਦੇ ਤੌਰ ਤੇ ਵਰਤੀਆਂ ਜਾਂਦੀਆਂ ਨੇ, ਵਰਤੀਆਂ ਜਾ ਸਕਦੀਆਂ ਨੇ, ਉਹ ਸਾਨੂੰ ਮਿਲੀਆਂ ਨੇ ਤੇ ਉਹ ਅਸੀਂ ਅਹ, ਉਹਦੀ ਐਫ ਆਈ ਆਰ ਕਰਵਾ ਰਹੇ ਹਾਂ ਐਨਡੀਪੀਐਸ ਐਕਟ ਦੇ ਵਿੱਚ, ਉਹ ਫਾਈਲ ਕਰਦੀ ਹੈ।
ਨੰਬਰ ਆਫ ਮੈਡੀਸਨ ਕਿੰਨੀ ਸੀ ਸਰ?
ਮੈਡੀਸਨ ਇਹਦੇ ਵਿੱਚ ਪੰਜਾਹ ਦੇ ਨੀਅਰ ਅਬਾਊਟ ਸਾਨੂੰ ਟੈਬਲੇਟਸ ਉਹ ਮਿਲੀ ਆ, ਪੰਜ ਪੱਤੇ ਸਾਨੂੰ ਐਨਡੀਪੀਐਸ ਵਾਲੀ ਹੈ। ਬਾਕੀ ਕੁਝ ਲੂਜ਼ ਟੈਬਲੇਟ ਨਾ, ਉਹਦੇ ਬਾਰੇ ਅਸੀਂ ਅਸੀਂ ਨੇਕਡ ਆਈ ਨਾਲ ਦੇਖ ਕੇ ਕੁਝ ਕਹਿ ਨਹੀਂ ਸਕਦੇ ਵੀ ਕਿਸ ਚੀਜ਼ ਦੀ ਮੈਡੀਸਨ ਹੈ।
ਕਿਸ ਤਰ੍ਹਾਂ ਐਫ I R ਬਣਦੀ ਐਨਡੀ ਦੇ ਅੰਦਰ ਆਉਂਦਾ ਹੈ?
ਹਾਂਜੀ, ਦੇ ਅੰਦਰ।
ਤੇ ਸਰ, ਕਿੰਨੇ ਬੰਦੇ ਤੇ ਮੌਕੇ ਤੇ ਤੁਹਾਨੂੰ ਮਿਲੇ ਨੇ ਸੈਂਟਰ ਚਲਾਉਣ ਵਾਲੇ, ਕੋਈ ਹੈ ਇਹਨਾਂ ਵਿੱਚ?
ਸੈਂਟਰ ਤੇ ਸਾਨੂੰ ਮੇਨ ਜੋ ਕਰਿੰਦਾ ਇਹਨਾਂ ਦਾ ਮਿਲਿਆ, ਕਾਰਜ ਸਿੰਘ ਦੇ ਨਾਂ ਤੇ ਕੋਈ ਹੈਗਾ ਤੇ ਉਹੀ ਹੈ ਬਾਕੀ।
ਸੀਜ਼ ਕਰ ਲਈ ਮੈਡੀਸਨ ਵਗੈਰਾ ਤੁਸੀਂ ਸਰ?
ਅੱਗੇ ਹਾਂਜੀ, ਮਿਲ ਸੀਜ਼ ਕਰਕੇ ਪੁਲਿਸ ਨੂੰ ਹੈਂਡਓਵਰ ਕਰਤੀ ਹੈ ਤੇ F I R further initiate ਹੋ ਕੇ ਫਰਦਰ ਕਾਰਵਾਈ ਹੋ ਜਾਏਗੀ।
ਗੁੱਡ ਨੇਮ ਤੁਹਾਡਾ?
ਐਂਸਪ੍ਰੀਤ ਸਿੰਘ ਜੀ।
ਕੀ ਇੰਟੀਮੇਸ਼ਨ ਸੀ ਇੱਥੇ ਡੀ ਸਾਹਿਬ ਬੰਨੀ ਔਰ ਕੀ ਕੁਝ ਬਰਾਮਦ ਹੋਇਆ, ਕਿਸ ਜਗ੍ਹਾ ਤੇ ਆਪ ਖੜੇ?
ਆਪਾਂ ਬੁਢਲਾਡੇ ਵਾਲਾ ਪਿੰਡ ਹੈ ਜੀ, ਮਲੋਟ ਰੋਡ ਤੇ, ਉੱਥੇ ਖੜੇ ਹਾਂ ਤੇ ਡੀਸੀ ਸਾਹਿਬ ਦੇ ਅ, ਹੁਕਮ ਦੇ ਅਨੁਸਾਰ ਇੱਕ ਟੀਮ ਗਠਿਤ ਕੀਤੀ ਗਈ ਸੀ, ਜਿਸ 'ਚ ਮੈਂ ਨਾਇਬ ਤਹਿਸੀਲਦਾਰ ਬਠਿੰਡਾ, ਹੈਲਥ ਡਿਪਾਰਟਮੈਂਟ ਦੇ, ਰੈੱਡ ਕਰਾਸ ਦੇ ਤੇ ਪੁਲਿਸ ਦੀ ਪਾਰਟੀ ਇਨਵੋਲਵ ਸੀਗੀ ਅਸੀਂ ਸਾਰੇ। ਤੇ ਅਸੀਂ ਉਰੇ ਰੇਡ ਕੀਤੀ ਜੀ, ਡੀ ਐਡਿਕਸ਼ਨ ਸੈਂਟਰ ਹੈ ਇਸ ਪਿੰਡ ਦੇ ਵਿੱਚ ਤੇ ਇਹ ਵਿਦਆਊਟ ਲਾਇਸੈਂਸ ਆਪਰੇਟ ਹੋ ਰਿਹਾ ਸੀਗਾ ਜੀ। ਅ, ਛੱਤੀ ਅਠਾਈ ਦੇ ਅਰਾਊਂਡ ਉਰੇ ਪੇਸ਼ੈਂਟਸ ਐਡਮਿਟ ਜਿਹੜੇ ਕੀਤੇ ਗਏ ਆ, ਅਸੀਂ ਉਹ ਅੰਦਰ ਕਰ ਰਹੇ ਹਾਂ ਉਹਨਾਂ ਨੂੰ, ਉਰੇ ਤੋਂ ਸਰਕਾਰੀ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਸ਼ਿਫਟ ਕਰ ਰਹੇ ਹਾਂ।
ਹੁਣ ਸੀਲ ਕਰ ਰਹੇ ਹੋ ਸਰ?
ਬਿਲਕੁਲ ਜੀ, ਬਿਲਕੁਲ ਸੀਲ ਕਰਾਂਗੇ।
ਕੀ ਕੁਝ ਬਰਾਮਦ ਹੋਇਆ ਹੁਣ ਤੱਕ? ਤੁਸੀਂ ਅੰਦਰ ਵੀ ਗੇੜਾ ਲਾ ਕੇ ਆਏ ਹੋ, ਕੋਈ ਸਸਪੈਕਟਡ ਕੁਝ ਨਜ਼ਰ ਆ ਰਿਹਾ?
ਹਾਂਜੀ, ਬਰਾਮਦ ਕੁਝ ਪ੍ਰੋਹਿਬਿਟਡ ਜੋ ਮੈਡੀਸਿਨਸ ਹੈ ਜੀ, ਜਿਹੜੀਆਂ ਆਪਣੇ ਨਸ਼ੇ ਵਾਲੇ ਪਦਾਰਥ ਹੈ, ਉਹ ਜਿਹੇ ਕੁਝ ਪ੍ਰੋਹਿਬਿਟਡ ਟੈਬਲੇਟਸ ਵਗੈਰਾ ਮਿਲੀਆਂ ਜੀ ਉਰੇ। ਬਾਕੀ ਡਿਟੇਲਡ ਰਿਪੋਰਟ ਅਸੀਂ ਡੀਸੀ ਸਾਹਿਬ ਨੂੰ ਬਣਾ ਕੇ ਭੇਜਾਂਗੇ ਜੀ।